ਨਹੀਂ, ਇੱਥੇ ਆ ਸਾਡੇ ਵਿੱਚ ਬੈਠੇ ਨੇ ਮਲੋਟ ਸ਼ਹਿਰ ਦੇ ਆ ਜਿਹੜਾ ਦਸ਼ਮੇਸ਼ ਨਗਰ ਹੈ, ਇੱਥੇ ਵਾਟਰ ਵਰਕਸ ਹੈ। ਵਾਟਰ ਵਰਕਸ ਦੇ ਵਿੱਚ ਜਿਹੜੀ ਸੀਵਰੇਜ ਵਾਲਾ ਪਾਣੀ ਆਏ ਪਈ ਜਾਂਦਾ ਤੇ ਲੋਕ ਪੀਂਦੇ ਨੇ ਆਏ ਬਿਲਕੁਲ ਨਾਲੀ। ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਆ ਮਹੱਲੇ ਵਾਲੇ। ਆ ਸ਼ਹਿਰ ਦਾ ਮੇਨ ਵਾਟਰ ਵਰਕਸ ਹੈ, ਪ੍ਰਸ਼ਾਸਨ ਨੇ ਅਜੇ ਤੱਕ ਕੁਝ ਨਹੀਂ ਕੀਤਾ। ਸਿਰਫ ਇੱਕ ਅਧਿਕਾਰੀ ਦੀ ਬਦਲੀ ਕਰੇ ਤੋਂ ਬਿਨਾਂ, ਬਦਲੀ ਕਰਤੀ, ਸਮੱਸਿਆ ਉੱਥੇ ਹੀ ਉੱਥੇ ਹੈ। ਲੋਕਾਂ ਦਾ ਜਿਉਣਾ ਉਹ ਦੁੱਭਰ ਹੋਇਆ ਪਿਆ। ਕਿਸੇ ਪਾਸੇ ਕਿਸੇ ਗੱਲ ਨੂੰ, ਕਿਸੇ ਖੇਤਰ ਨੂੰ ਛੇੜ ਕੇ ਦੇਖ ਲਈਏ, ਜਣੀ ਦੀ ਐ ਫੋੜੇ ਵਾਂਗੂ ਭਰੇ ਪਿਆ, ਐ ਫਿਸਿਆ ਪਿਆ ਸਾਰਾ ਪ੍ਰਬੰਧ। ਇਸ ਕਰਕੇ ਜੇ ਕਿਸੇ ਇੱਕ ਦੀ ਗੱਲ ਕਰੀਏ ਤਾਂ ਇੱਕ ਖੇਤਰ। ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਸਾਡੀਆਂ ਮਾਈਆਂ ਭੈਣਾਂ, ਅੱਡ ਅੱਡ ਜਥੇਬੰਦੀਆਂ ਤੋਂ ਪਹੁੰਚੇ ਹੋਏ ਆਗੂ ਤੇ ਵਰਕਰ ਸਾਥੀਓ, ਅੱਜ ਜਦੋਂ ਦੇਸ਼ ਦੇ ਵਿੱਚ ਸਾਡੀ ਕੇਂਦਰ ਦੀ ਸਰਕਾਰ ਤੇ ਮੋਦੀ ਹੋਰੀਂ ਲਾਲ ਕਿਲੇ ਦੀ ਫਸੀਲ ਤੋਂ ਤਿਰੰਗਾ ਝੰਡਾ ਲਹਿਰਾ ਕੇ ਤੇ ਹੋਕਾ ਦੇ ਕੇ ਦੇਸ਼ ਦੇ ਲੋਕਾਂ ਨੂੰ ਕਿ ਤੁਸੀਂ ਤਿਰੰਗੇ ਝੰਡੇ ਲਹਿਰਾਓ, ਇਹ ਸੰਦੇਸ਼ ਦੇ ਰਹੇ ਆ ਕਿ ਸਾਡੇ ਦੇਸ਼ ਨੇ ਬਹੁਤ ਤਰੱਕੀ ਕਰ ਲਈ, ਦੇਸ਼ ਡਿਜੀਟਲ ਹੋ ਗਿਆ ਸਾਡਾ। ਉੱਥੇ ਜਿਹੜੇ ਪਰੇਡਾਂ ਕਰਾਉਂਦੇ ਨੇ ਕਿ ਇਹ ਮੁਲਕ ਨੇ ਤਰੱਕੀ ਕੀਤੀ ਹੈ ਤੇ ਸਾਡਾ ਦੁਨੀਆ ਤੋਂ ਅੱਵਲ ਮੁਲਕ ਹੈ। ਪਰ ਭਰਾਵੋ, ਜਦੋਂ ਜ਼ਮੀਨੀ ਹਕੀਕਤ ਦੇਖਦੇ ਆ ਤਾਂ 77 ਸਾਲਾਂ ਦੇ ਵਿੱਚ ਸਾਡੇ ਇੱਥੇ ਗਰੀਬੀ, ਅਨਪੜ੍ਹਤਾ, ਬੇਰੁਜ਼ਗਾਰੀ, ਜਿਹੜੀ ਦੀ ਜਿਹੜਾ ਲੋਕਾਂ ਦਾ ਜਿਉਣਾ ਉਹ ਦੁੱਭਰ ਹੋਇਆ ਪਿਆ। ਕਿਸੇ ਪਾਸੇ ਕਿਸੇ ਗੱਲ ਨੂੰ, ਕਿਸੇ ਖੇਤਰ ਨੂੰ ਛੇੜ ਕੇ ਦੇਖ ਲਈਏ, ਜਣੀ ਦੀ ਐ ਫੋੜੇ ਵਾਂਗੂ ਭਰੇ ਪਿਆ, ਐ ਫਿਸਿਆ ਪਿਆ ਸਾਰਾ ਪ੍ਰਬੰਧ। ਇਸ ਕਰਕੇ ਜੇ ਕਿਸੇ ਇੱਕ ਦੀ ਗੱਲ ਕਰੀਏ ਤਾਂ ਇੱਕ ਖੇਤਰ ਨਹੀਂ, ਇੱਥੇ ਆ ਸਾਡੇ ਵਿੱਚ ਬੈਠੇ ਨੇ ਮਲੋਟ ਸ਼ਹਿਰ ਦੇ ਆ ਜਿਹੜਾ ਦਸ਼ਮੇਸ਼ ਨਗਰ ਹੈ, ਇੱਥੇ ਵਾਟਰ ਵਰਕਸ ਹੈ। ਵਾਟਰ ਵਰਕਸ ਦੇ ਵਿੱਚ ਜਿਹੜੀ ਸੀਵਰੇਜ ਵਾਲਾ ਪਾਣੀ ਆਏ ਪਈ ਜਾਂਦਾ ਤੇ ਲੋਕ ਪੀਂਦੇ ਨੇ। ਆਏ ਬਿਲਕੁਲ ਨਾਲ ਹੀ ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਆ ਮੁਹੱਲੇ ਵਾਲੇ। ਆ ਸ਼ਹਿਰ ਦਾ ਮੇਨ ਵਾਟਰ ਵਰਕਸ ਹੈ, ਪ੍ਰਸ਼ਾਸਨ ਨੇ ਅਜੇ ਤੱਕ ਕੁਝ ਨਹੀਂ ਕੀਤਾ। ਸਿਰਫ ਇੱਕ ਅਧਿਕਾਰੀ ਦੀ ਬਦਲੀ ਕਰੇ ਤੋਂ ਬਿਨਾਂ, ਬਦਲੀ ਕਰਤੀ, ਸਮੱਸਿਆ ਉੱਥੇ ਦੀ ਉੱਥੇ ਹੈ। ਇਸ ਕਰਕੇ ਇਹ ਜਿਹੜਾ ਰਾਜ ਪ੍ਰਬੰਧ ਹੈ, ਬਿਲਕੁਲ ਜਿਹੜਾ ਸਾਡੇ ਇੱਥੇ ਸਾਰੇ ਖੇਤਰਾਂ ਦੇ ਉੱਤੇ ਪ੍ਰਾਈਵੇਟਾਂ ਦਾ ਕਬਜ਼ਾ ਕਰਾਉਣ ਦਾ ਇਹ ਪ੍ਰਬੰਧ ਹੈ ਕਿ ਕਾਰਪੋਰੇਟਾਂ ਨੂੰ ਜਿਹੜੀਆਂ ਇਹ ਸਾਰੇ ਅਦਾਰਿਆਂ ਦੇ ਉੱਤੇ ਕਬਜ਼ੇ ਕਰਾਈਏ। ਆਹ ਜੇ ਵੱਡੀਆਂ ਵੱਡੀਆਂ ਸੜਕਾਂ ਲੰਘਦੀਆਂ ਨੇ, ਉਹ ਵੀ ਸਾਡੇ ਵਾਸਤੇ ਨਹੀਂ, ਜ਼ਮੀਨਾਂ ਐਕਵਾਇਰ ਕਰਦੇ ਨੇ। ਤੇ ਬਿਆਨ ਆਇਆ ਸਾਡੀਆਂ ਕੋਰਟਾਂ ਦਾ, ਸਾਡੇ ਕੇਂਦਰ ਦਾ, ਕਿ ਆਹ ਜਿਹੜੇ ਤੁਸੀਂ ਮੁਆਵਜ਼ਾ ਮੰਗਦੇ ਹੋ, ਇਹਦੀ ਕੋਈ ਗੱਲ ਨਹੀਂ, ਪਰ ਜਿਹੜਾ ਕੋਈ ਅੜਿੱਕਾ ਪਾਉਂਦਾ, ਕਹਿੰਦੇ ਇਹ ਅੜਿੱਕਾ ਦੂਰ ਕਰੋ। ਉਹ ਜਿਹੜੀ ਦੀ ਅੜਿੱਕਾ ਦੂਰ ਕਰਨ ਦਾ ਮਤਲਬ ਕਿ ਇਹਨਾਂ ਤੋਂ ਜਬਰੀ ਖੋਹ, ਤੁਹਾਨੂੰ ਆਪਣੀਆਂ ਜ਼ਮੀਨਾਂ ਦੇ ਮੁਆਵਜ਼ੇ ਮੰਗਣ ਦਾ ਕੋਈ ਹੱਕ ਨਹੀਂ। ਇਸ ਕਰਕੇ ਭਰਾਵੋ, ਇਹ ਜਿਹੜੀ ਵੀ ਕਹੀਏ ਕਿ ਸਾਡੀ ਆਨ ਇੱਜ਼ਤ ਸ਼ਾਨ, ਉਹ ਸਾਰਾ ਕੁਝ ਇਹਨਾਂ ਨੇ ਜਿਹੜਾ ਰੱਖਿਆ ਹੋਇਆ, ਗਿਰਵੀ ਰੱਖਿਆ ਹੋਇਆ। ਇੱਥੋਂ ਤੱਕ ਸਾਡੇ ਜਿਹੜੇ ਖਿਡਾਰੀ ਹੈ, ਉਹ ਕਹਿੰਦੇ ਆ ਦੇਸ਼ ਦਾ ਮਾਣ ਹੁੰਦੇ ਆ। ਅਸੀਂ ਪੜ੍ਹਿਆ ਇਤਿਹਾਸ ਕਿ ਜਦੋਂ ਕੋਈ ਦੇਸ਼ ਤੇ ਉਹਦੇ ਲੋਕ ਆਪਦੇ ਲੋਕਾਂ ਲਈ ਲੜਦੇ ਆ, ਤਾਂ ਉਹਨਾਂ ਦਾ ਕਿੰਨਾ ਵੀ ਚਾਹੇ ਉਹਨਾਂ ਨੂੰ ਦਬਾ ਲਓ, ਪਰ ਉਹ ਆਪਣੀ ਆਵਾਜ਼ ਬੁਲੰਦ ਕਰਦੇ ਆ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਜਦੋਂ ਜਰਮਨੀ ਦੇ ਉੱਤੇ ਰੂਸ ਨੇ ਕਬਜ਼ਾ ਕਰ ਲਿਆ ਸੀ, ਪਹਿਲੀ ਸੰਸਾਰ ਜੰਗ ਲੱਗੀ ਸੀ, ਉਸ ਮੌਕੇ ਉੱਥੋਂ ਦੀ ਜਰਮਨ ਦੀ ਇੱਕ ਸਥਾਨਕ ਟੀਮ ਹੁੰਦੀ ਸੀ ਕਲੱਬ ਦੀ, ਜਿਹੜੀ ਫੁੱਟਬਾਲ ਦੀ ਟੀਮ, ਉਹਨਾਂ ਨੇ, ਜਰਮਨਾਂ ਨੇ ਕਬਜ਼ਾ ਕਰਕੇ ਇਹ ਗੱਲ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਸਾਡੇ ਹੁਣ ਗੁਲਾਮ ਹੋ ਗਏ ਨੇ, ਤੇ ਉੱਥੇ ਕਲੱਬ ਦੀ ਟੀਮ ਨਾਲ ਫੌਜੀਆਂ ਦੀ ਟੀਮ ਦਾ ਮੈਚ ਕਰਾਇਆ। ਪਰ ਉਹ ਜਿਹੜੀ ਕਲੱਬ ਦੀ ਟੀਮ ਸੀ